ਸ਼ਹੀਦ ਭਗਤ ਸਿੰਘ ਜੀ ਦਾ ਜੱਦੀ ਘਰ ਦਸ ਵਜੇ ਤੋਂ ਲੈ ਕੇ। ਸੋ ਇਹ ਹੈ ਜੀ ਸ਼ਹੀਦ ਭਗਤ ਸਿੰਘ ਦਾ ਅਸਲੀ ਘਰ, ਜੋ ਜਿਸ ਸਮੇਂ ਦੇ ਵਿੱਚ ਉਸਨੇ ਸਕਦੇ ਹੋ ਵੀ ਇਹ ਹੈ ਜੀ ਉਸ ਸਮੇਂ ਦੇ ਬਰਤਨ ਭਾਂਡੇ ਜਿਹਦੇ ਵਿੱਚ ਉਹ ਰੋਟੀ ਖਾਂਦੇ ਹੁੰਦੇ ਸੀ। ਤੇ ਸੋ ਜਿੰਨੇ ਵੀ ਦੇਖਦੇ ਆਪਣੇ ਘਰਦਿਆਂ ਨੂੰ ਤੰਗ ਕਰੋ ਤੇ ਪਹੁੰਚੋ ਇੱਥੇ। ਸੋ ਹਾਂਜੀ, ਕੀ ਹਾਲ ਚਾਲ ਦੋਸਤੋ, ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਅਮਨ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ D C Aman zero seven. ਤੇ ਅੱਜ ਅਸੀਂ ਪਹੁੰਚੇ ਹਾਂ ਬਹੁਤ ਹੀ ਸਪੈਸ਼ਲ ਤੇ ਯੂਨੀਕ ਪਲੇਸ ਸ਼ਹੀਦ ਭਗਤ ਸਿੰਘ ਜੀ ਦੇ ਘਰ। ਸੋ ਆਪਾਂ ਜਾਣਾ ਆ ਜੀ ਹੁਣ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਬੋਰਡ ਪਹਿਲਾਂ ਆਪਾਂ ਕਿੱਥੋਂ ਜਾ ਰਹੇ ਹਾਂ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਪੜ੍ਹ ਸਕਦੇ ਹੋ ਤੁਸੀਂ, ਰੋਡ ਦੇ ਉੱਪਰ ਬੋਰਡ ਲੱਗਾ ਵੀ ਜੱਦੀ ਘਰ ਅਜਾਇਬ ਘਰ ਸ਼ਹੀਦ ਭਗਤ ਸਿੰਘ ਮੇਨ ਰੋਡ। ਸੋ ਇੱਕ ਮੰਗੂਵਾਲ ਸਾਡੇ ਏਰੀਏ ਵੱਲ ਵੀ ਹੈਗਾ ਤੇ ਇੱਕ ਮੰਗੂਵਾਲ ਇੱਥੇ ਵੀ ਹੈਗਾ। ਸੋ ਚੱਲਦੇ ਹਾਂ ਆਪਾਂ ਹੁਣ ਸ਼ਹੀਦ ਭਗਤ ਸਿੰਘ ਜੀ ਦੇ ਘਰ ਤੇ ਬਣਾਉਂਦੇ ਹਾਂ, ਤੁਹਾਨੂੰ ਉੱਥੇ ਦਿਖਾਉਂਦੇ ਹਾਂ ਵੀਡੀਓ ਤੇ ਸ਼ਹੀਦ ਭਗਤ ਸਿੰਘ ਦਾ ਘਰ ਵੀ ਦਿਖਾਉਂਦੇ ਹਾਂ, ਕਿਉਂਕਿ ਮੈਂ ਵੀ ਪਹਿਲੀ ਵਾਰ ਚੱਲਾਂ ਤੇ ਜੱਸ ਤਾਂ ਬਹੁਤ ਵਾਰ ਜਾਇਆ। ਸੋ ਆਪਾਂ ਇਸ ਏਰੀਏ 'ਚ ਆਏ ਸੀਗੇ, ਮੈਂ ਕਿਹਾ ਚਲੋ ਇਹ ਵੀ ਕਵਰ ਅਪ ਕਰ ਲੈਂਦੇ ਹਾਂ। ਸੋ ਚੱਲਦੇ ਹਾਂ। ਸੋ ਹਾਂਜੀ, ਲੈ ਕੇ ਚੱਲਦੇ ਹਾਂ ਤੁਹਾਨੂੰ ਸ਼ਹੀਦ ਭਗਤ ਸਿੰਘ ਜੀ ਦੇ ਘਰ, ਜਿਨ੍ਹਾਂ ਨੇ ਸਾਡੇ ਪੰਜਾਬ ਤੇ ਸਾਡੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਤੇ ਅੱਜ ਦੇਸ਼ ਉਹਨਾਂ ਦੀ ਵਜ੍ਹਾ ਨਾਲ ਆਜ਼ਾਦ ਆ, ਅਸੀਂ ਆਜ਼ਾਦ ਘੁੰਮਦੇ ਪਏ ਹਾਂ। ਸੋ ਇੱਥੋਂ ਘਰ ਡੇਢ ਦੋ ਕਿਲੋਮੀਟਰ ਦਾ ਫਾਸਲਾ ਹੈਗਾ ਆ ਜੀ। ਸੋ ਵੀਡੀਓ ਦੇ ਵਿੱਚ ਬਣੇ ਰਹੋ। ਖਟਕੜ ਕਲਾਂ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੋਇਆ ਆ। ਸੋ ਰੋਡ ਵਗੈਰਾ ਵੀ ਬਹੁਤ ਬਣ ਰਹੇ ਆ, ਲਾਇਬ੍ਰੇਰੀਆਂ ਵੀ ਬਣੀਆਂ ਆ, ਜਿੰਮਾਂ, ਵਾਈਫਾਈ ਕੀਤਾ ਪਿਆ ਪਿੰਡ। ਸੋ ਚੱਲਦੇ ਆ ਆਪਾਂ, ਦੇਖਦੇ ਆ, ਤੁਹਾਨੂੰ ਪਿੰਡ ਦਿਖਾਉਂਦੇ ਆ। ਸੋ ਵੀਡੀਓ ਦੇ ਵਿੱਚ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਛੋਟੇ ਭਰਾ ਨੂੰ ਸਪੋਰਟ ਜ਼ਰੂਰ ਕਰੋ। ਵੀਡੀਓ ਲਾਈਕ ਕਰਨ ਤੋਂ ਬਾਅਦ ਇੱਕ ਆਪਸ਼ਨ ਆਉਂਦੀ ਹੈ ਹਾਈਪ ਕਰਨ ਦੀ, ਉਹ ਜ਼ਰੂਰ ਕਰੋ। ਸੋ ਚੱਲਦੇ ਆ, ਮੈਂ ਤੇ ਜੱਸ ਹੁਣ ਇਕੱਠੇ ਆਪਾਂ ਆਏ ਸੀਗੇ ਕੰਮ ਤੇ ਆਪਾਂ ਸ਼ਹੀਦ ਭਗਤ ਸਿੰਘ ਜੀ ਦੇ ਘਰ ਵੀ ਚੱਲੇ ਆ। ਸੋ ਮਿਊਜ਼ੀਅਮ ਦੇਖਦੇ ਆ, ਸ਼ਾਇਦ ਆਪਾਂ ਥੋੜਾ ਲੇਟ ਹੋ ਗਏ ਆ ਵੀ ਮਿਊਜ਼ੀਅਮ ਸ਼ਾਇਦ ਦੇਖਦੇ ਆ ਖੁੱਲਾ ਹੋਇਆ ਤਾਂ ਤੁਹਾਨੂੰ ਉੱਥੇ ਵੀ ਆਪਾਂ ਲੈ ਕੇ ਜਾਵਾਂਗੇ। ਸੋ ਵੀਡੀਓ ਦੇ ਵਿੱਚ ਬਣੇ ਰਹੋ। ਤੇ ਬਾਕੀ ਰੋਡ ਦੇ ਉੱਪਰ ਆਪਾਂ ਜਾ ਰਹੇ ਸੀਗੇ ਤਾਂ ਦੇਖਿਆ ਸੜਕ ਬਣ ਰਹੀ ਸੀਗੀ। ਸੋ ਦੇਖ ਸਕਦੇ ਹੋ ਮੂਹਰੇ ਰੋਡ ਰੋਲਰ ਚੱਲ ਰਿਹਾ ਆ। ਸੋ ਰੋਡ ਵੀ ਨਾਲੋਂ ਨਾਲ ਬਣ ਰਹੇ ਆ ਖਟਕੜ ਕਲਾਂ ਦੇ। ਸੋ ਕਿਉਂਕਿ ਇਹ ਰਾਜਾ ਸਾਹਿਬ ਨੂੰ ਜਾਣ ਵਾਲੀ ਵੀ ਇਹ ਮੇਨ ਸੜਕ ਆ। ਸੋ ਇਸ ਇਸ ਸਾਈਡ ਤੋਂ ਵੀ ਸੰਗਤ ਬਹੁਤ ਆਉਂਦੀ ਆ ਰਾਜਾ ਸਾਹਿਬ ਤੇ। ਆਪਾਂ ਹੁਣ ਰਾਜਾ ਸਾਹਿਬ ਗਏ ਸੀਗੇ ਜੀ, ਉਸ ਤੋਂ ਬਾਅਦ ਜੱਸ ਕਹਿੰਦਾ ਵੀ ਆਪਾਂ ਜਾਣਾ ਹੁਣ ਇਸ ਸਾਈਡ ਵੀ। ਸੋ ਆਪਾਂ ਚੱਲਦੇ ਹਾਂ ਹੁਣ। ਸੋ ਮੈਨੂੰ ਲੱਗ ਰਿਹਾ ਵੀ ਆਪਾਂ ਹੁਣ ਪਹੁੰਚ ਗਏ ਆ, ਇਦਾਂ ਕਿ ਮੈਨੂੰ ਜੱਸ ਲੱਗ ਰਿਹਾ ਆ ਹੈਂ ਪਹੁੰਚ ਗਏ ਆ, ਕਿਉਂਕਿ ਇੱਥੋਂ ਮਾਹੌਲ ਚਾਲ ਤੋਂ ਹੀ ਬੰਦੇ ਨੂੰ ਪਤਾ ਜੱਜਮੈਂਟ ਹੋ ਜਾਂਦੀ ਆ ਵੀ ਆ ਗਏ ਆ। ਸੋ ਲਓ ਜੀ, ਪਹੁੰਚ ਗਏ ਆ ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਘਰ। ਸੋ ਸਾਰੀ ਜਾਣਕਾਰੀ ਇੱਥੇ ਤੁਹਾਨੂੰ ਹੁਣ ਅੱਧੀ ਕੁ ਜੱਸ ਦਊਗਾ ਤੇ ਅੱਧੀ ਕੁ ਦਊਂਗਾ ਮੈਂ। ਸੋ ਇਹ ਹੈ ਜੀ ਜੱਦੀ ਘਰ। ਸੋ ਆ ਗਏ ਆ ਜੀ ਆਪਾਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਜੱਦੀ ਘਰ। ਸੋ ਤੁਹਾਨੂੰ ਵੀ ਲੈ ਕੇ ਚੱਲਦੇ ਆ ਹੁਣ ਅੰਦਰ।
ਸੋ ਪੜ੍ਹ ਸਕਦੇ ਹੋ ਤੁਸੀਂ ਬੋਰਡ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ ਜੱਦੀ ਘਰ। ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਖੁੱਲ੍ਹਣ ਦਾ ਸਮਾਂ ਆ। ਸੋ ਦੇਖ ਸਕਦੇ ਹੋ ਸਾਰੀ ਜਾਣਕਾਰੀ ਦਿੱਤੀ ਹੈ ਇਹਦੇ ਵਿੱਚ, ਸੂਚਨਾ ਨੋਟਿਸ ਪੰਜਾਬ ਸਰਕਾਰ ਨੇ, ਤੇ ਕੀ ਹਾਨੀ ਪਹੁੰਚਾਵੇਗਾ ਜਾਂ ਕੋਈ ਵੀ ਕੋਈ ਇਸ ਚੀਜ਼ ਨੂੰ।
ਇੰਸਟਰਕਸ਼ਨ ਚਾਰ ਹਜ਼ਾਰ ਰੁਪਏ ਦਾ ਜੁਰਮਾਨਾ, ਉਮਰ ਕੈਦ ਵੀ ਉਹਦਾ ਜੀ।
ਸੋ ਚੱਲਦੇ ਹਾਂ ਆਪਾਂ ਹੁਣ। ਲਓ ਜੀ ਜਸ ਮੋਰੇ, ਸੋ ਫਿਰ ਮੋਰੇ ਆ ਗਿਆ ਜੀ ਜੱਦੀ ਘਰ ਲਿਖਿਆ ਹੋਇਆ। ਸੋ ਇਹ ਹੈ ਜੀ ਸ਼ਹੀਦ ਭਗਤ ਸਿੰਘ ਦਾ ਅਸਲੀ ਘਰ, ਜੋ ਜਿਸ ਸਮੇਂ ਦੇ ਵਿੱਚ ਉਸਨੇ ਆਪਣੀ ਸ਼ਹਾਦਤ ਦਿੱਤੀ ਉਹਨਾਂ ਸਮਿਆਂ ਦੇ ਵਿੱਚ ਇੱਥੇ ਰਹਿੰਦਾ ਸੀਗਾ। ਇਸ ਘਰ ਨੂੰ ਬਿਲਕੁਲ ਵੀ ਰੈਨੋਵੇਟ ਨਹੀਂ ਕੀਤਾ ਮੈਨੂੰ ਲੱਗਦਾ ਨਾ। ਚੁੱਲ੍ਹਾ ਵੀ ਉਸੇ ਤਰ੍ਹਾਂ ਦੇਖੋ ਬਣਾ ਕੇ ਰੱਖਿਆ, ਇੱਥੇ ਹੀ ਸੀਗਾ ਇਹ ਚੁੱਲ੍ਹਾ, ਸੋ ਇਸੇ ਇੱਥੇ ਹੀ ਬਣਾਇਆ ਗਿਆ ਆ। ਸੋ ਕੋਈ ਵੀ ਚੀਜ਼ ਨੂੰ ਰੈਨੋਵੇਟ ਨਹੀਂ ਕੀਤਾ। ਸੋ ਲੱਗਦਾ ਆਪਾਂ ਲੇਟ ਆ ਥੋੜ੍ਹੇ ਜਿਹੇ। ਖੁੱਲ੍ਹਾ ਹੁੰਦਾ ਸੀ ਪਹਿਲਾਂ ਇਹ। ਸੋ ਇੱਥੋਂ ਤੁਸੀਂ ਹੁਣ ਦੇਖ ਸਕਦੇ ਹੋ ਵੀ ਇਹ ਹੈ ਜੀ ਉਸ ਸਮੇਂ ਦੇ ਬਰਤਨ ਭਾਂਡੇ, ਜਿਹਦੇ ਵਿੱਚ ਉਹ ਰੋਟੀ ਖਾਂਦੇ ਹੁੰਦੇ ਸੀ ਤੇ ਉਸ ਬਣਾਉਂਦੇ ਹੁੰਦੇ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਇਹੀ ਚੀਜ਼ਾਂ ਚੱਲਦੀਆਂ ਹੁੰਦੀਆਂ ਸੀਗੀਆਂ।
ਬਣਾਉਂਦੇ
ਪੁਰਾਣੇ ਸਮੇਂ ਦੇ ਵਿੱਚ ਹਰੇਕ ਘਰ ਦੇ ਵਿੱਚ ਇਹੀ ਪੁਰਾਣੀਆਂ ਅੰਟੀਕ ਚੀਜ਼ਾਂ ਜਿਹਨੂੰ ਆਪਾਂ ਹੁਣ ਕਹਿ ਦਿੰਦੇ ਹਾਂ। ਸੋ ਇਹ ਹੈ ਜੀ ਸ਼ਹੀਦ ਭਗਤ ਸਿੰਘ ਦੀ ਫੋਟੋ ਲਗਾਈ ਗਈ ਹੈ ਸਾਹਮਣੇ।
ਚਰਖਾ ਉਹਨਾਂ ਦੀ ਕਰਦੇ ਜਿਹੜੀ
ਚਰਖਾ ਉਹਨਾਂ ਸਮੇਂ ਦਾ ਹੀ ਹੈ, ਕੱਤਦੇ ਸੀਗੇ ਜਿਹੜੇ ਕੱਤਦੇ।
ਹੂੰ ਉਹ ਉੱਪਰ ਫੋਟੋਆਂ ਦੋ ਤਿੰਨ।
ਉਹ ਜੀ ਕਰਤਾਰ ਸਿੰਘ ਸਰਾਭਾ ਜੀ ਦੀ ਨਾਲ ਫੋਟੋ ਆ ਤੇ ਨਾਲ ਹੈਗੇ ਜੀ ਭਗਤ ਸਿੰਘ ਜੀ ਦੀ ਨਾਲ।
ਨਹੀਂ ਨਹੀਂ, ਉਹ ਛੋਟੇ ਹੁੰਦੇ ਤੋਂ ਲੈ ਕੇ ਵੱਡੇ ਹੁੰਦੇ ਤੱਕ ਦੀ ਫੋਟੋ ਆ।
ਤੇ ਆਪਾਂ ਮੈਂ ਗਲਤ ਆ ਨਾ ਇੱਥੇ, ਮਤਲਬ ਉਹ ਛੋਟੇ ਹੁੰਦੇ ਦੀ ਫੋਟੋ ਆ ਤੇ ਇਹ ਵੱਡੇ ਹੁੰਦੇ ਫੋਟੋ ਆ।
ਹਾਂ ਹਾਂ ਹਾਂ
ਸੋ ਕਿਉਂਕਿ ਇਹਨੂੰ ਆਇਆ ਇਹ ਪਹਿਲਾਂ, ਇਹਨੂੰ ਸਾਰੀ ਜਾਣਕਾਰੀ ਹੈਗੀ ਆ, ਕਿਉਂਕਿ ਇੱਥੇ ਬੋਰਡ ਵਗੈਰਾ ਮੈਨੂੰ ਹਜੇ
ਉਹ ਸਵਿਚ ਜਿਹੜਾ ਉਸ ਟਾਈਮ ਦੇ ਤੋਂ ਬਿਜਲੀ ਦਾ ਕੰਮ ਹੁੰਦਾ ਸੀ,
ਸੋਚ ਸੁੱਚ ਦੇਖ ਲਓ ਤੁਸੀਂ ਉਸ ਟਾਈਮ ਦੇ ਬਿਜਲੀ ਘਰ ਆਹ ਹੁੰਦਾ ਸੀਗਾ ਜੀ ਸੁੱਚ,
ਫਿਟਿੰਗ ਕਿੱਦਾਂ ਕਰਦੇ ਹੁੰਦੇ ਸੀਗੇ
ਦੇਖ ਸਕਦੇ ਹੋ।
ਫਿਟਿੰਗ।
ਆਹ ਫਿਟਿੰਗ ਹੁੰਦੀ ਸੀ ਪਹਿਲਾਂ, ਫੋਲਡਿੰਗ ਵਾਲੇ ਕੀ ਕਹਿੰਦੇ, ਫੋਲਡਿੰਗ ਇਹਨੂੰ ਫੋਲਡਿੰਗ ਫਿਟਿੰਗ ਕਹਿੰਦੇ ਆ।
ਹੂੰ
ਸੋ ਅੱਜ ਪਹੁੰਚੇ ਇੱਥੇ, ਸਬੱਬ ਬਣਿਆ। ਸੋ ਇਹ ਵੀ ਕਦੀ ਕਦੀ ਸਬੱਬ ਬਣਦਾ ਆ ਜੀ ਆਉਣ ਦਾ।
ਇੱਧਰ ਸਮਾਨ ਜਿਹੜਾ ਰੱਖਦੇ ਸੀ ਘਰੇ ਉਹ ਆਪਣੇ
ਸੋ ਸਮਾਨ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਥੋਂ ਬਿਲਕੁਲ ਕਰਕੇ ਜ਼ੂਮ। ਸੋ ਇਹ ਹੈ ਜੀ ਗਲਾਸ, ਸ਼ਾਬਾਸ਼, ਉਸ ਟਾਈਮ ਦੇ ਟੂਟੀ ਇਸ ਵਿੱਚ ਵਿੱਚ ਰੱਖਦੇ ਸੀਗੇ, ਬਿਲਕੁਲ ਹੂਬਹੂ।
ਦਾਣੇ ਪੀਣ ਵਾਲੀ ਉਹਨਾਂ ਚੱਕੀ, ਇੱਥੇ ਦਾਣੇ ਰੱਖਦੇ ਹੁੰਦੇ ਸੀ ਉਹ,
ਇਹ ਹੈ ਜੀ ਦਾਣੇ ਪੀਣ ਵਾਲੀ ਚੱਕੀ, ਜਿਹਦੇ ਵਿੱਚ ਦਾਣੇ ਪੀਂਦੇ ਸੀਗੇ ਉਹਨਾਂ ਸਮਿਆਂ ਦੇ ਵਿੱਚ। ਸੋ
ਇੱਥੇ ਦਾਣੇ ਰੱਖਦੇ ਹੁੰਦੇ ਸੀ ਆਪਣੇ ਉਹ ਦਾਣੇ ਰੱਖ ਕੇ ਇੱਥੇ ਆਟਾ ਪੀਹਣਾ।
ਬਹੁਤ ਹੀ
ਜਦੋਂ ਆਇਆ ਸੀ ਨਾ ਮੈਂ ਇੱਥੇ ਦੱਸਦੇ ਹੁੰਦੇ ਸੀ ਜਿਹੜੇ ਇੰਸਟਰਕਸ਼ਨ ਦਿੰਦੇ ਹੁੰਦੇ ਆ ਇੱਥੇ ਦੱਸਦੇ ਦੱਸਦੇ ਆ, ਪਰ ਹੁਣ ਤਾਂ ਹੈ ਨਹੀਂ, ਹੁਣ ਤਾਂ ਬੰਦ ਹੋ ਗਿਆ ਆ।
ਇੱਥੇ ਆਪਾਂ ਲੇਟ ਹੋ ਗਏ
ਆ ਜਿੱਥੇ ਬਹਿ ਕੇ ਉਹ ਪੜ੍ਹਾਈ ਕਰਦੇ ਹੁੰਦੇ ਸੀਗੇ, ਜਿਹੜੇ ਟੇਬਲ ਤੇ ਜਿਹੜੀ ਟੇਬਲ ਕੁਰਸੀ ਤੇ ਬਹਿ ਕੇ ਪੜ੍ਹਾਈ ਕਰਦੇ ਹੁੰਦੇ ਸੀ ਉਹ ਹੂੰ
ਜਿਹੜੇ ਉਸ ਸਮੇਂ ਦਾ ਇਹ।
ਇਹ ਜੀ ਉਸ ਸਮੇਂ ਦੇ ਕੁਰਸੀ ਤੇ ਟੇਬਲ ਹੈ ਜਿੱਥੇ ਭਗਤ ਸਿੰਘ ਜੀ ਹੁਣੀ ਬਹਿ ਕੇ ਪੜ੍ਹਾਈ ਕਰਦੇ ਹੁੰਦੇ ਸੀਗੇ। ਆਜ਼ਾਦੀ ਨੂੰ ਦਿਵਾਉਣ ਨੂੰ, ਭਾਰਤ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਆਪਣੀਆਂ ਜੋ ਗੱਲਾਂ ਬਾਤਾਂ ਉਹ ਇੱਥੇ ਸਿੱਖਦੇ ਸੀਗੇ ਤੇ ਕਰਦੇ ਸੀਗੇ।
ਉਹ ਉਹਨਾਂ ਦਾ ਬੈੱਡ
ਬਾਕੀ ਉੱਪਰ ਮੇਰੇ ਹਿਸਾਬ ਨਾਲ ਖਰੇ ਜਾਣ ਦੇਣ।
ਬੈੱਡ ਬੈੱਡ ਉਹਨਾਂ ਦਾ ਜਿੱਥੇ ਸੌਂਦੇ ਹੁੰਦੇ ਸੀ।
ਸੋ ਬੈੱਡ ਵੀ ਦੇਖੋ ਉਹਨਾਂ ਦਾ ਕੋਈ ਖਾਸ ਨਹੀਂ, ਦੇਖੋ ਬਹੁਤ ਹੀ ਅੰਟੀਕ ਐ ਸੀ, ਉਹ ਪੁਰਾਣੇ ਜ਼ਮਾਨੇ ਦੇ ਵਿੱਚ ਜੋ ਚੀਜ਼ਾਂ ਹੁੰਦੀਆਂ ਸੀ ਉਸੇ ਤਰ੍ਹਾਂ ਸਿੰਪਲ ਹੈ, ਕੋਈ ਖਾਸ ਨਹੀਂ ਹੈ।
ਹੂੰ ਉਹ ਉਹਨਾਂ ਦੀ ਅਲਮਾਰੀ ਸਾਹਮਣੇ,
ਉਹ ਅਲਮਾਰੀ ਜਿਹਦੇ ਵਿੱਚ ਆਪਣੀਆਂ ਕਾਪੀਆਂ ਵਗੈਰਾ ਰੱਖਦੇ ਸੀਗੇ।
ਤੇ ਉੱਪਰ ਚੜ੍ਹਨ ਨੂੰ ਰਸਤਾ ਉਹਨਾਂ ਦੇ ਕੋਠੇ ਤੇ ਚੜ੍ਹਨ ਨੂੰ ਪੌੜੀਆਂ ਜਾਣ ਤਾਂ ਨਹੀਂ ਦਿੰਦੇ ਮੇਰੇ ਹਿਸਾਬ ਨਾਲ।
ਉੱਪਰ ਮੈਨੂੰ ਲੱਗਦਾ ਕਜਾਨ ਇਹ ਪੌੜੀ ਚੜ੍ਹਦੀ ਆ ਜੀ ਉੱਪਰ ਜਾਣ ਨੂੰ।
ਦੇਖਦੇ ਆ ਜਾ ਕੇ ਫੇਰ ਵੀ।
ਤੇ ਆਹ ਹੈਗਾ ਜੀ ਖੂਹ, ਇਹਦੇ ਵਿੱਚੋਂ ਉਹ ਪਾਣੀ ਕੱਢ ਕੇ ਪੀਂਦੇ ਸੀ, ਬਿਲਕੁਲ ਘਰ ਦੇ ਵਿੱਚ ਹੀ ਸੀਗਾ ਖੂਹ। ਸੋ ਦੇਖ ਸਕਦੇ ਹੋ ਹੁਣ ਇਹ ਬੰਦ ਕਰ ਦਿੱਤਾ ਗਿਆ ਆ, ਪੂਰ ਦਿੱਤਾ ਗਿਆ ਖੂਹ ਨੂੰ।
ਪੂਰ ਦਿੱਤਾ ਹੈ।
ਤੇ
ਬਾਕੀ ਤਾਂ ਇੱਧਰਲੀ ਸਾਈਡ ਉਹਨਾਂ ਨੇ ਰੈਨੋਵੇਟ ਕਰਤਾ ਘੁੰਮਣ ਫਿਰਨ ਨੂੰ।
ਆਹ ਤਾਂ ਸਾਰਾ ਰੈਨੋਵੇਟ ਕਰਤਾ, ਕਿਉਂਕਿ ਦੂਰੋਂ ਦੂਰੋਂ ਪੰਜਾਬ ਦੇ ਵਿੱਚ ਆਉਂਦੇ ਆ, ਟੂਰਿਸਟ ਵੀ ਆਉਂਦੇ ਆ। ਸੋ ਜਿਹੜੇ ਭਗਤ ਸਿੰਘ ਜੀ ਨੂੰ ਪਿਆਰ ਵੀ ਕਰਦੇ ਆ ਉਹ ਵੀ ਆਉਂਦੇ ਆ ਦੂਰੋਂ ਦੂਰੋਂ ਦੇਖਣ ਵੀ ਦੇਖ ਕੇ ਆਈਏ ਜੱਦੀ ਘਰ। ਸੋ ਇਹ ਆ ਜੀ ਸ਼ਹੀਦ ਭਗਤ ਸਿੰਘ ਜੀ ਦਾ ਜੱਦੀ ਘਰ, ਜਿੱਥੇ ਉਹ ਰਹਿੰਦੇ ਹੁੰਦੇ ਸੀ।
ਗਮਲੇ ਰੱਖੇ ਆ,
ਸੋ ਬਾਕੀ ਦੇਖੋ ਗਮਲੇ ਰੱਖੇ ਆ, ਬਹੁਤ ਹੀ ਪਿਆਰੇ ਲੱਗਦੇ ਆ ਜਿਹੜੇ। ਸੋ ਇੰਨੀ ਕੁ ਪਲੇਸ ਆ ਨਾ, ਸੋ ਇੰਨੀ ਕੁ ਪਲੇਸ ਆ ਜੀ।
ਬਾਕੀ ਬਣਾਈ ਹੋਆ।
ਤੇ ਪਾਣੀ ਸ਼ਾਇਦ ਠੰਡਾ ਹੈਗਾ ਇੱਕ ਨਹੀਂ, ਪਾਣੀ ਠੰਡਾ ਹੀ ਆ। ਸੋ ਪਾਣੀ ਵੀ ਆਪਾਂ ਪੀ ਲੈਂਦੇ ਆ। ਸਫ਼ਰ ਅੱਜ ਬਾਹਲਾ ਹੀ ਹੋ ਗਿਆ ਮੈਨੂੰ ਲੱਗਦਾ, ਪਤਾ ਨਹੀਂ ਅੱਜ ਘੱਟੋ ਘੱਟ ਦੋ ਸੌ ਕਿਲੋਮੀਟਰ ਸਫ਼ਰ ਅੱਜ ਕੱਢ ਲਿਆ ਨਾ ਆਪਾਂ, ਘੱਟੋ ਘੱਟ ਨਹੀਂ ਤਾਂ ਮੇਰੇ ਖਿਆਲ ਨਾਲ ਦੋ ਸੌ ਕਿਲੋਮੀਟਰ ਅੱਜ ਸਫ਼ਰ ਹੋ ਗਿਆ ਆਪਣਾ। ਗਲਾਸ ਪਾਣੀ ਦਾ ਹੁਣ।
ਮਾਈ ਗੋਡ, ਠੰਡਾ ਪਾਣੀ।
ਸੋ ਹੁਣ ਅਸੀਂ ਕਹਿ ਸਕਦੇ ਹਾਂ ਭਗਤ ਸਿੰਘ ਦੇ ਘਰ ਅਸੀਂ ਵੀ ਪਾਣੀ ਪੀਤਾ ਆ, ਅਸੀਂ ਵੀ ਆਏ ਆ। ਤੇ ਕਿਉਂਕਿ ਮੈਂ ਵੀ ਪਹਿਲੀ ਵਾਰੀ ਆਇਆ, ਮੈਨੂੰ ਵੀ ਚਾਅ ਸੀਗਾ ਵੀ ਮੈਂ ਚੱਲ ਜਾ ਕੇ ਆਵਾਂ। ਤੇ ਜੱਸ ਕਹਿੰਦਾ ਵੀ ਲਾਗੇ ਹੀ ਆ, ਵੀ ਆਪਾਂ ਹੁਣ ਜਾ ਹੀ ਜਾਂਦੇ ਆ ਜੀ, ਆਏ ਆ ਤਾਂ।
ਸਾਰੇ ਇੱਕ ਵਾਰੀ ਘਰ ਦੇ ਹੋਵੇ ਮਜ਼ਾ ਅੱਗੇ।
ਸੋ ਪੁਰਾਣੀਆਂ ਇੱਟਾਂ ਉਸ ਸਮੇਂ ਦੀਆਂ ਜੋ ਹੁੰਦੀਆਂ ਸੀ ਲੱਗੀਆਂ ਗਈਆਂ, ਲਗਾਈਆਂ ਗਈਆਂ ਆ, ਹੂਬਹੂ ਉਹੀ ਚੀਜ਼ ਆ ਜੀ, ਕੋਈ ਵੀ ਇਸ ਨੂੰ ਰੈਨੋਵੇਟ ਨਹੀਂ ਕੀਤਾ।
ਮੈਂ ਕਿੱਥੇ ਆ?
ਆਣ ਲੱਗੇ।
ਕਿਹੜੇ ਨਾ?
ਸੋ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ। ਸੋ ਅੱਜ ਅਸੀਂ ਅਸੀਂ ਅੱਜ ਅਸੀਂ ਆਏ ਸੀਗੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਘਰ, ਸ਼ਹੀਦ ਸ਼ਹੀਦ ਤੇ ਅੱਜ ਸੰਗਤ ਨਾਲ ਵੀ ਅੱਗੇ ਗੱਲਬਾਤ ਕਰਾਂਗੇ, ਜਿੰਨੇ ਵੀ ਆਏ ਆ ਲੋਕ ਦੂਰੋਂ ਦੂਰੋਂ ਦੇਖਣ।
ਆ ਜਾ ਸਿੰਦਰ।
ਸੋ ਅੰਕਲ ਜੀ, ਤੁਹਾਨੂੰ ਕਿੱਦਾਂ ਦਾ ਲੱਗਾ ਘਰ ਆਣ ਕੇ? ਕਿੰਨੀ ਵਾਰੀ ਆਏ ਸੀ
ਮੈਂ ਕਿਹਾ ਜੀ ਸਾਨੂੰ ਬਹੁਤ ਵਧੀਆ ਲੱਗਿਆ, ਮਨ ਇੰਨੀ ਕੁ ਤਸੱਲੀ ਹੋਈ ਵੀ ਦੇਖ ਕੇ ਰੂਹ ਖੁਸ਼ ਹੋ ਗਈ ਜੀ।
ਤੁਸੀਂ ਆਪਣਾ? ਰੂਹ ਖੁਸ਼ ਹੋ ਗਈ, ਕਿਉਂਕਿ ਤੁਸੀਂ ਆਪਣੇ ਬੱਚੇ ਵੀ ਛੋਟੇ ਛੋਟੇ ਨਾਲ ਲੈ ਕੇ ਆਏ ਹੋ, ਸਾਰੀ ਫੈਮਿਲੀ ਦੇ ਨਾਲ ਮੈਨੂੰ ਲੱਗਦਾ ਆਏ ਹੋ, ਫੈਮਿਲੀ ਨਾਲ ਆਏ ਹੋ।
ਹਾਂਜੀ, ਹਾਂ, ਫੈਮਿਲੀ ਨਾਲ ਜੀ।
ਸੋ punjab ਦੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ ਆਣ ਕੇ ਸਾਰੇ ਬੰਦੇ ਇੱਥੇ ਦੇਖਣ ਜੀ, ਪਤਾ ਲੱਗੇ ਵੀ ਭਗਤ ਸਿੰਘ ਨੇ ਸਾਡੇ ਲਈ ਕੀ ਕੀਤਾ ਸੀ ਜੀ।
ਕੀ ਕੀਤਾ?
ਹਾਂਜੀ,
ਸਹੀ ਗੱਲ ਆ ਜੀ। ਸੋ ਤੁਸੀਂ ਤੁਸੀਂ ਆਪਣੇ ਬੱਚਿਆਂ ਨੂੰ ਦਿਖਾ ਰਹੇ ਹੋ, ਜੇ ਆਪਾਂ ਆਪਣੇ ਬੱਚਿਆਂ ਨੂੰ ਦਿਖਾਵਾਂਗੇ ਫੇਰ ਹੀ ਪਤਾ ਲੱਗੇਗਾ ਵੀ। ਸੋ ਆਜੋ ਆਪਾਂ ਚੱਲਦੇ ਚੱਲਦੇ ਗੱਲਬਾਤ ਕਰਦੇ ਹਾਂ ਕਿ ਕੀ ਤੁਹਾਡਾ ਕੀ ਮੈਸੇਜ ਆ punjab ਨੂੰ ਦੇਣ ਦਾ ਵੀ, ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ। ਵੀ ਮੈਸੇਜ ਦੇਣ ਦਾ ਵੀ ਸਾਰੇ ਬੰਦੇ ਸਾਡੇ ਜਿੰਨੇ ਵੀ punjabi ਭਰਾ ਆ, ਸਾਰੇ ਆਣ ਕੇ ਇੱਥੇ ਦੇਖਣ ਤੋਂ ਸਿੱਖਿਆ ਲੈਣ ਜੀ ਕੁਝ,
ਹਾਂਜੀ, ਬਿਲਕੁਲ ਬਿਲਕੁਲ। ਸੋ ਧੰਨਵਾਦ ਤੁਹਾਡਾ ਇੰਨੀ ਗੱਲ ਕਹਿਣ ਦਾ, ਕਿਉਂਕਿ ਆਪਾਂ ਹੀ ਆਪਣੇ ਬੱਚਿਆਂ ਨੂੰ ਦੱਸਾਂਗੇ ਫੇਰ ਹੀ ਅੱਗੇ ਕੋਈ ਦੇਖਣ ਆਊਗਾ, ਜੇ ਆਪਾਂ ਹੁਣ ਦੱਸਣਾ ਹੀ ਨਹੀਂ ਕਿਸੇ ਨੂੰ।
ਫੇਰ ਫੇਰ ਹੀ ਅੱਗੇ ਆਊਗਾ ਜੀ। ਕੋਈ ਵੀ ਰਿਸ਼ਤੇਦਾਰ ਨਹੀਂ ਇੱਦਾਂ ਆਉਂਦਾ ਜੀ ਜਿੱਦਾਂ ਅਸੀਂ ਇੱਥੇ ਆਉਂਦੇ ਹਾਂ, ਬੰਦਾ ਦੇਖੇ ਆਣ ਕੇ ਨਿਆਣਿਆਂ ਨੂੰ ਸਮਝਾਵੇ ਵੀ ਪਤਾ ਆਪਣੇ ਲਈ ਆਹ ਕੁਛ ਕੀਤਾ ਇਹਨਾਂ ਨੇ।
ਬਿਲਕੁਲ ਆਹ ਕੁਛ ਕੀਤਾ ਸੀ, ਸਹੀ ਗੱਲ ਹੈ ਜੀ।
ਹਾਂਜੀ,
ਸੋ ਧੰਨਵਾਦ ਅੰਕਲ ਜੀ ਇੰਨੀ ਗੱਲਬਾਤ ਕਰਨ ਦਾ, ਸੁਨੇਹਾ ਦੇਣ ਦਾ punjab ਨੂੰ, ਧੰਨਵਾਦ।
ਬਹੁਤ ਵਧੀਆ ਜੀ। ਸਤਿ ਸ਼੍ਰੀ ਅਕਾਲ।
ਸੋ ਇਹ ਹੈ ਜੀ ਸਾਹਮਣੇ ਬਣਾਈ ਗਈ ਪਾਰਕ, ਜਿੱਥੇ ਭਗਤ ਸਿੰਘ ਜੀ ਬੈਠਦੇ ਹੁੰਦੇ ਸੀਗੇ, ਤੇ ਇਹਨੂੰ ਹੁਣ ਪੂਰਾ ਰੈਨੋਵੇਟ ਕਰ ਦਿੱਤਾ ਆ। ਇਹ ਹੁਣ ਘੁੰਮਣ ਲਈ ਟੂਰਿਸਟ ਪਲੇਸ ਵਾਂਗੂ ਬਣਾ ਦਿੱਤਾ ਆ। ਸੋ ਦੂਰੋਂ ਦੂਰੋਂ ਲੋਕ ਆਉਂਦੇ ਆ ਇੱਥੇ ਘੁੰਮਣ ਫਿਰਨ। ਆਹ ਆ ਜੀ ਹੁਣ ਪੂਰੀ ਲੁੱਕ ਹੁਣ ਚੈੱਕ ਕਰੋ ਘਰ ਦੀ। ਥੋੜੀ ਇਧਰੋਂ ਸੂਰਜ ਪੈ ਰਿਹਾ, ਹੁਣ ਤੁਹਾਨੂੰ ਬਿਲਕੁਲ ਕਲੀਅਰ ਦਿਖਦਾ ਹੋਵੇਗਾ ਘਰ। ਤੇ ਆਜੋ ਤੁਹਾਨੂੰ ਥੱਲੇ ਵੀ ਦਿਖਾ ਦਿੰਨੇ ਆ ਥੋੜੀ ਪਾਰਕ ਜਿਹੜੀ ਬਣੀ ਆ। ਕੀ ਆਏ ਆ ਹੁਣ ਅਸੀਂ ਇਸ ਚੀਜ਼ ਨੂੰ ਪਹਿਲਾਂ ਇੱਧਰ ਹੀ ਚੱਲਦੇ ਆ, ਇੱਧਰ ਹੀ ਥੋੜਾ ਵਧੀਆ ਵਾ। ਬਾਕੀ ਜੱਸ ਤੂੰ ਕੀ ਕਹਿਣਾ, ਕਿਹੜਾ ਕੀ ਖਿਆਲ ਆ
ਮੇਰਾ ਖਿਆਲ ਬਹੁਤ ਵਧੀਆ ਬਣਾਇਆ ਹੈ, ਦੇਖਣ ਵਾਲੀ ਜਗ੍ਹਾ ਹੈ, ਜ਼ਰੂਰ ਆਓ।
ਹੈ? ਕਿਉਂਕਿ ਇਹ ਚਲੋ punjab ਸਰਕਾਰ ਨੇ ਇਹ ਤਾਂ ਸਭ ਤੋਂ ਵਧੀਆ ਕੰਮ ਕੀਤਾ ਵੀ ਸੰਭਾਲ ਕੇ ਤਾਂ ਰੱਖਿਆ।
ਹੂੰ,
ਨਹੀਂ ਅੱਜ ਕੱਲ੍ਹ ਖੁਦ ਨੂੰ ਪਤਾ ਹੀ ਆ ਵੀ ਇੰਨੇ ਅਸੀਂ ਜਗ੍ਹਾ ਤੇ ਜਾਈਦਾ ਸਾਰੀਆਂ ਖੰਡਰ ਹੋਈਆਂ ਪਈਆਂ ਆ। ਬਟ ਇਹ ਹੈ ਜੀ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਘੁੰਮਣ ਫਿਰਨ ਚ ਅਸੀਂ ਹੁਣ ਆਜ਼ਾਦ ਹੋ ਕੇ ਘੁੰਮਦੇ ਆ, ਜਿੱਥੇ ਦਿਲ ਕਰਦਾ ਚੱਲ ਜਾਂਦੇ ਆ। ਸੋ ਅੰਗਰੇਜ਼ਾਂ ਦੇ ਗੁਲਾਮ ਸੀਗੇ, ਉਹਨਾਂ ਨੇ ਪੂਰੇ ਦੇਸ਼ ਨੂੰ ਸਾਨੂੰ ਆਜ਼ਾਦ ਕਰਵਾਇਆ। ਸੋ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਪਏ ਆ, ਪਰ ਅਸੀਂ ਬੋਲ ਕੇ ਕਰ ਸਕਦੇ ਆ, ਪਰ ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ।
ਸਹੀ ਗੱਲ ਆ।
ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ, ਪੂਰਾ ਦੇਸ਼ ਵੀ ਮੈਂ ਕਹਿੰਦਾ ਦੇਣਾ ਨਹੀਂ ਦੇ ਸਕਦਾ, ਕਿਉਂਕਿ ਜਿਹੜੀਆਂ ਉਹਨਾਂ ਨੇ ਟਾਈਮਾਂ ਨੇ ਲੜਾਈਆਂ ਲੜੀਆਂ, ਜੋ ਕੁਛ ਉਹ ਕਰ ਗਏ ਛੋਟੀ ਉਮਰੇ। ਅੱਜ ਕੱਲ੍ਹ ਦੇ ਬੰਦੇ ਸਾਡੇ ਵਰਗੇ ਰੀਲਾਂ ਚੋਂ ਨਹੀਂ ਉੱਠ ਨਿਕਲਦੇ, ਮਜ਼ਾਕ ਚਲੋ ਇੱਕ ਪਾਸੇ ਰਹਿ ਗਿਆ ਹੈ, ਸਾਡੇ ਵਰਗੇ ਤਾਂ ਰੀਲਾਂ ਚੋਂ ਨਹੀਂ ਨਿਕਲਦੇ। ਲੜਾਈਆਂ ਦਾ ਆਜ਼ਾਦੀ ਦੀਆਂ ਗੱਲਾਂ ਕੀ ਕਰਨੀਆਂ ਆ, ਸੋਚਣੇ ਤਾਂ ਕੀ ਆ।
ਸਾਡੇ ਕੋਲ ਤਾਂ ਆਪਣੇ ਬਾਰੇ ਨਹੀਂ ਸੋਚ ਹੁੰਦਾ, ਦੇਸ਼ ਬਾਰੇ ਕੀ ਸੋਚਣਾ ਆ। ਸੋ ਉਹਨਾਂ ਗੱਲਾਂ ਬਾਤਾਂ ਉਹਨਾਂ ਦੇ ਨਾਲ ਹੀ ਚੱਲ ਗਈਆਂ। ਤੇ ਦੇਖੋ ਦੂਰੋਂ ਦੂਰੋਂ ਕਿੱਦਾਂ ਆ ਰਹੇ ਆ ਸੰਗਤ, ਲੋਕ ਕਿੱਦਾਂ ਆ ਕੇ ਦੇਖਦੇ ਆ ਜੀ, ਦੂਰੋਂ ਦੂਰੋਂ ਆਉਂਦੇ ਆ। ਸੋ ਇਸੇ ਤਰ੍ਹਾਂ ਹਜੇ ਅੱਜ ਤਾਂ ਸ਼ਾਮ ਪੈ ਗਈ ਆ, ਸੋ ਸਾਰੀ ਸੰਗਤ ਚੱਲ ਗਈ ਆ, ਕਿਉਂਕਿ ਸ਼ਾਮ ਨੂੰ ਬੰਦ ਹੋ ਜਾਂਦਾ ਪੰਜ ਵਜੇ ਤੋਂ ਬਾਅਦ। ਆਪਾਂ ਸਵਾ ਕੁ ਪੰਜ ਆਏ ਆ ਅੱਜ, ਬਟ ਤੁਹਾਨੂੰ ਜਿਹੜੀ ਅਸਲੀ ਗੱਲਬਾਤ ਆ ਉਹ ਤੁਹਾਨੂੰ ਸਵੇਰੇ ਨੌ ਵਜੇ ਤੋਂ ਬਾਅਦ ਤੇ ਪੰਜ ਵਜੇ ਤੋਂ ਪਹਿਲਾਂ ਦੇਖਣ ਨੂੰ ਮਿਲੂਗੀ।
ਉਹ ਚੱਲਦੇ ਆ ਸਾਹਮਣੇ।
ਆਹ ਜਿਹੜਾ ਸਾਹਮਣੇ ਬੂਟਾ ਲੱਗਾ ਨਾ, ਜਦੋਂ ਮੈਂ ਸਕੂਲ ਪੜ੍ਹਦਾ ਹੁੰਦਾ ਸੀਗਾ ਤੇ ਜਦੋਂ ਇਹ ਪੂਰਾ ਮਤਲਬ ਆਪਣੇ ਫੁੱਲ ਇਹਨੂੰ ਖੇ- ਪੈਂਦੇ ਆ, ਇਹ ਮੈਂ ਕਿਹਾ ਇਹ ਲਾਲ ਇੰਨਾ ਲਾਲ ਦਿਖਦਾ ਨਾ, ਇਹ ਫੁੱਲ ਇਹਦੇ ਇੰਨੇ ਕਲਾਮਾਤ ਆ। ਛੋਟੇ ਸਕੂਲ ਨੂੰ ਹੁੰਦੇ ਸੀਗੇ, ਇਹਦੇ ਫੁੱਲ ਹੀ ਤੋੜੀ ਜਾਣੇ, ਹੋਰ ਕੋਈ ਨਹੀਂ ਕਰਨਾ। ਪਾਣੀ ਪੀਣ ਜਾਣਾ, ਫੁੱਲ ਤੋੜ ਲਿਆਣਾ, ਅੱਧੀ ਛੁੱਟੀ ਹੋਣੀ ਫੁੱਲ ਤੋੜੀ ਜਾਣੇ, ਜਦੋਂ ਛੁੱਟੀ ਹੋ ਗਈ ਵੀ ਘਰ ਨੂੰ ਫੁੱਲ ਤੋੜ ਕੇ ਲੈ ਜਾਣੇ, ਇਹੀ ਕੰਮ ਚ। ਪਰ ਬੂਟਾ ਬਹੁਤ ਖਰਾ ਹੈ, ਅੱਜ ਮੈਂ ਪਤਾ ਨਹੀਂ ਕਿੰਨੇ ਚਿਰਾਂ ਬਾਅਦ ਦੇਖਿਆ ਇਹਨੂੰ।
ਲਾ ਕੇ ਰੱਖ ਦਿੰਦੇ ਆ।
ਹੂੰ ਇਹ ਫੁਆਰਾ ਚਲਾ ਕੇ ਰੱਖਦੇ ਆ ਯਾਰ, ਬਟ ਹੁਣ ਬੰਦ ਕਰਤਾ ਨਾ ਬਰਸਾਤਾਂ ਕਰਕੇ ਵੀ।
ਫੁਹਾਰਾ ਯਾਰ। ਥੋੜੇ ਚੱਲ ਚੱਲ ਰਹੇ ਆ ਨਾ, ਥੋੜੇ ਕੰਮ ਵੀ ਬਾਹਰ ਕਰਦੇ ਪਏ ਆ।
ਹਾਂ,
ਸਾਫ ਸਫਾਈ ਦਾ ਵੀ ਕੰਮ ਚੱਲਦਾ ਪਿਆ।
ਚੱਲਣਾ ਆ ਕਿਉਂਕਿ ਬਰਸਾਤਾਂ ਕਰਕੇ ਬੰਦ ਕੀਤਾ ਸਾਰਾ ਸਿਸਟਮ ਸਾਰਾ ਹੀ। ਤੁਹਾਨੂੰ ਅੱਜ ਆਪਾਂ ਇਹ ਵੀ ਕਵਰ ਅਪ ਕਰਾਂਗੇ। ਹੁਣ ਆਏ ਆ ਕਿਉਂਕਿ ਬਾਰ-ਬਾਰ ਜੇ ਲਾਗੇ ਆਏ ਆ ਤਾਂ ਤੁਹਾਨੂੰ ਦਿਖਾਣਾ ਬਣਦਾ ਵੀ ਆ। ਅਸੀਂ ਇਕੱਲੇ ਕਿਉਂ ਦੇਖੀਏ, ਤੁਸੀਂ ਵੀ ਦੇਖੋ ਨਾਲ।
ਜਾਓ ਬਜੋ ਬਜੋ, ਜਾਣ ਜਾਣ ਹੀ ਕਰ ਨੂੰ ਘਰਦਿਆਂ ਨੂੰ ਤੰਗ ਕਰੋ, ਘਰਦਿਆਂ ਨੂੰ ਤੰਗ ਕਰੋ ਥੋੜ੍ਹਾ ਜਿਹਾ।
ਸੋ ਗੱਡੀ ਵਗੈਰਾ ਜਿਹਨੇ ਲੈ ਕੇ ਆਉਂਦੇ ਆ, ਉਹ ਗੱਡੀ ਆਪਣੀ ਇੱਥੇ ਪਾਰਕਿੰਗ 'ਚ ਇੱਥੇ ਥੱਲੇ ਵੀ ਬਣੀ ਆ ਲਾ ਸਕਦੇ ਆ, ਰੋਡ ਦੇ ਉੱਪਰ ਵੀ ਲਗਾ ਸਕਦੇ ਆ। ਸੋ ਇੱਥੇ ਥੱਲੇ ਤੁਸੀਂ ਪਾਰਕ ਗੱਡੀ ਆਉਂਦੀ ਆ।
ਇਧਰੋਂ ਇਧਰੋਂ ਗੱਡੀ ਜਾਂਦੀ
ਸੋ ਆਪਾਂ ਹੁਣ ਚੱਲਦੇ ਆ ਇਸ ਸਾਈਡ ਦੀ
ਉੱਪਰ ਨੂੰ।
ਤੇ ਉੱਪਰ ਨੂੰ ਚੱਲਦੇ ਆ। ਹੁਣ ਚੱਲੀਏ ਜੀ, ਤੁਹਾਨੂੰ ਸਾਰਾ ਹੀ ਆਪਾਂ ਬਲੌਗ ਦਿਖਾ ਦਿੱਤਾ ਆ। ਇਹ ਸੀਗੀਆਂ ਭਗਤ ਸਿੰਘ ਜੀ ਦੀਆਂ ਗੱਲਾਂ ਬਾਤਾਂ, ਕਿਉਂਕਿ ਉਹਨਾਂ ਦੀਆਂ ਗੱਲਾਂ ਬਾਤਾਂ ਅਸੀਂ ਬੋਲ ਕੇ ਦੱਸ ਨਹੀਂ ਸਕਦੇ। ਜਿਹੜੇ ਗੱਲ ਕੰਮ ਉਹ ਨਹੀਂ ਕਰਦੇ,
ਵਾਰੀ ਫੇਰ ਦਿਖਾ ਦਿੰਦੇ ਆ ਤੁਹਾਨੂੰ।
ਉਹ ਕੰਮ ਕਿਸੇ ਤੋਂ ਨਹੀਂ ਹੋਣੇ।
ਥੋੜ੍ਹਾ ਜਿਹਾ ਤੁਸੀਂ ਆਪਣੇ ਘਰਦਿਆਂ ਨੂੰ ਤੰਗ ਕਰੋ ਤੇ ਸਾਨੂੰ ਵੀ ਦਿਖਾਓ ਆ ਕੇ।
ਸੋ ਜਿੰਨੇ ਵੀ ਦੇਖਦੇ ਆਪਣੇ ਘਰਦਿਆਂ ਨੂੰ ਤੰਗ ਕਰੋ ਤੇ ਪਹੁੰਚੋ ਇੱਥੇ, ਕਿਉਂਕਿ ਇਹ
ਹੋਰ ਤਾਂ ਬਹੁਤ ਘੁੰਮਣ ਫਿਰਨ ਲਈ ਤੰਗ ਕਰਦੇ ਆ।
ਮਹਾਨ ਯੋਧੇ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ, ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ। ਸੋ ਮੋਢੀ ਰਹੇ ਆ ਇਹਨਾਂ ਚੀਜ਼ਾਂ ਦੇ। ਪਰ ਅਸੀਂ ਬੋਲ ਕੇ ਕਰ ਸਕਦੇ ਆ, ਪਰ ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ।
ਸਹੀ ਗੱਲ ਆ।
ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਪੂਰਾ ਦੇਸ਼ ਵੀ ਮੈਂ ਕਹਿੰਦਾ ਦੇਣਾ ਨਹੀਂ ਦੇ ਸਕਦਾ, ਕਿਉਂਕਿ ਜਿਹੜੀਆਂ ਉਹਨਾਂ ਨੇ ਟਾਈਮਾਂ ਨੇ ਲੜਾਈਆਂ ਲੜੀਆਂ, ਜੋ ਕੁਛ ਉਹ ਕਰ ਗਏ ਛੋਟੀ ਉਮਰੇ। ਅੱਜ ਕੱਲ੍ਹ ਦੇ ਬੰਦੇ ਸਾਡੇ ਵਰਗੇ ਰੀਲਾਂ ਚੋਂ ਨਹੀਂ ਉੱਠ ਨਿਕਲਦੇ, ਮਜ਼ਾਕ ਚਲੋ ਇੱਕ ਪਾਸੇ ਰਹਿ ਗਿਆ ਹੈ, ਸਾਡੇ ਵਰਗੇ ਤਾਂ ਰੀਲਾਂ ਚੋਂ ਨਹੀਂ ਨਿਕਲਦੇ। ਲੜਾਈਆਂ ਦਾ ਆਜ਼ਾਦੀ ਦੀਆਂ ਗੱਲਾਂ ਕੀ ਕਰਨੀਆਂ ਆ, ਸੋਚਣੇ ਤਾਂ ਕੀ ਆ।
ਸਾਡੇ ਕੋਲ ਤਾਂ ਆਪਣੇ ਬਾਰੇ ਨਹੀਂ ਸੋਚ ਹੁੰਦਾ, ਦੇਸ਼ ਬਾਰੇ ਕੀ ਸੋਚਣਾ ਆ। ਸੋ ਉਹਨਾਂ ਗੱਲਾਂ ਬਾਤਾਂ ਉਹਨਾਂ ਦੇ ਨਾਲ ਹੀ ਚੱਲ ਗਈਆਂ। ਤੇ ਦੇਖੋ ਦੂਰੋਂ ਦੂਰੋਂ ਕਿੱਦਾਂ ਆ ਰਹੇ ਆ ਸੰਗਤ, ਲੋਕ ਕਿੱਦਾਂ ਆ ਕੇ ਦੇਖਦੇ ਆ ਜੀ, ਦੂਰੋਂ ਦੂਰੋਂ ਆਉਂਦੇ ਆ। ਸੋ ਇਸੇ ਤਰ੍ਹਾਂ ਹਜੇ ਅੱਜ ਤਾਂ ਸ਼ਾਮ ਪੈ ਗਈ ਆ, ਸੋ ਸਾਰੀ ਸੰਗਤ ਚੱਲ ਗਈ ਆ, ਕਿਉਂਕਿ ਸ਼ਾਮ ਨੂੰ ਬੰਦ ਹੋ ਜਾਂਦਾ ਪੰਜ ਵਜੇ ਤੋਂ ਬਾਅਦ। ਆਪਾਂ ਸਵਾ ਕੁ ਪੰਜ ਆਏ ਆ ਅੱਜ, ਬਟ ਤੁਹਾਨੂੰ ਜਿਹੜੀ ਅਸਲੀ ਗੱਲਬਾਤ ਆ ਉਹ ਤੁਹਾਨੂੰ ਸਵੇਰੇ ਨੌ ਵਜੇ ਤੋਂ ਬਾਅਦ ਤੇ ਪੰਜ ਵਜੇ ਤੋਂ ਪਹਿਲਾਂ ਦੇਖਣ ਨੂੰ ਮਿਲੂਗੀ।
ਉਹ ਚੱਲਦੇ ਆ ਸਾਹਮਣੇ।
ਆਹ ਜਿਹੜਾ ਸਾਹਮਣੇ ਬੂਟਾ ਲੱਗਾ ਨਾ, ਜਦੋਂ ਮੈਂ ਸਕੂਲ ਪੜ੍ਹਦਾ ਹੁੰਦਾ ਸੀਗਾ ਤੇ ਜਦੋਂ ਇਹ ਪੂਰਾ ਮਤਲਬ ਆਪਣੇ ਫੁੱਲ ਇਹਨੂੰ ਖੇ- ਪੈਂਦੇ ਆ, ਇਹ ਮੈਂ ਕਿਹਾ ਇਹ ਲਾਲ ਇੰਨਾ ਲਾਲ ਦਿਖਦਾ ਨਾ, ਇਹ ਫੁੱਲ ਇਹਦੇ ਇੰਨੇ ਕਲਾਮਾਤ ਆ।
ਹਾਂ,
ਛੋਟੇ ਸਕੂਲ ਨੂੰ ਹੁੰਦੇ ਸੀਗੇ, ਇਹਦੇ ਫੁੱਲ ਹੀ ਤੋੜੀ ਜਾਣੇ, ਹੋਰ ਕੋਈ ਨਹੀਂ ਕਰਨਾ। ਪਾਣੀ ਪੀਣ ਜਾਣਾ, ਫੁੱਲ ਤੋੜ ਲਿਆਣਾ, ਅੱਧੀ ਛੁੱਟੀ ਹੋਣੀ ਫੁੱਲ ਤੋੜੀ ਜਾਣੇ, ਜਦੋਂ ਛੁੱਟੀ ਹੋ ਗਈ ਵੀ ਘਰ ਨੂੰ ਫੁੱਲ ਤੋੜ ਕੇ ਲੈ ਜਾਣੇ, ਇਹੀ ਕੰਮ ਚ। ਪਰ ਬੂਟਾ ਬਹੁਤ ਖਰਾ ਹੈ, ਅੱਜ ਮੈਂ ਪਤਾ ਨਹੀਂ ਕਿੰਨੇ ਚਿਰਾਂ ਬਾਅਦ ਦੇਖਿਆ ਇਹਨੂੰ।
ਲਾ ਕੇ ਰੱਖ ਦਿੰਦੇ ਆ ਫੁਹਾਰਾ ਯਾਰ।
ਹੂੰ ਇਹ ਫੁਆਰਾ ਚਲਾ ਕੇ ਰੱਖਦੇ ਆ ਯਾਰ, ਬਟ ਹੁਣ ਬੰਦ ਕਰਤਾ ਨਾ ਬਰਸਾਤਾਂ ਕਰਕੇ ਵੀ।
ਥੋੜੇ ਚੱਲ ਚੱਲ ਰਹੇ ਆ ਨਾ, ਥੋੜੇ ਕੰਮ ਵੀ ਬਾਹਰ ਕਰਦੇ ਪਏ ਆ।
ਹਾਂ,
ਸਾਫ ਸਫਾਈ ਦਾ ਵੀ ਕੰਮ ਚੱਲਦਾ ਪਿਆ।
ਚੱਲਣਾ ਆ ਕਿਉਂਕਿ ਬਰਸਾਤਾਂ ਕਰਕੇ ਬੰਦ ਕੀਤਾ ਸਾਰਾ ਸਿਸਟਮ ਸਾਰਾ ਹੀ। ਤੁਹਾਨੂੰ ਅੱਜ ਆਪਾਂ ਇਹ ਵੀ ਕਵਰ ਅਪ ਕਰਾਂਗੇ। ਹੁਣ ਆਏ ਆ ਕਿਉਂਕਿ ਬਾਰ-ਬਾਰ ਜੇ ਲਾਗੇ ਆਏ ਆ ਤਾਂ ਤੁਹਾਨੂੰ ਦਿਖਾਣਾ ਬਣਦਾ ਵੀ ਆ। ਅਸੀਂ ਇਕੱਲੇ ਕਿਉਂ ਦੇਖੀਏ, ਤੁਸੀਂ ਵੀ ਦੇਖੋ ਨਾਲ।
ਜਾਓ ਬਜੋ ਬਜੋ, ਜਾਣ ਜਾਣ ਹੀ ਕਰ ਨੂੰ ਘਰਦਿਆਂ ਨੂੰ ਤੰਗ ਕਰੋ, ਘਰਦਿਆਂ ਨੂੰ ਤੰਗ ਕਰੋ ਥੋੜਾ ਜਿਹਾ।
ਸੋ ਗੱਡੀ ਵਗੈਰਾ ਜਿਹਨੇ ਲੈ ਕੇ ਆਉਂਦੇ ਆ, ਉਹ ਗੱਡੀ ਆਪਣੀ ਇੱਥੇ ਪਾਰਕਿੰਗ 'ਚ ਇੱਥੇ ਥੱਲੇ ਵੀ ਬਣੀ ਆ ਲਾ ਸਕਦੇ ਆ, ਰੋਡ ਦੇ ਉੱਪਰ ਵੀ ਲਗਾ ਸਕਦੇ ਆ। ਸੋ ਇੱਥੇ ਥੱਲੇ ਤੁਸੀਂ ਪਾਰਕ ਗੱਡੀ ਆਉਂਦੀ ਆ।
ਜੋ ਉਹ ਗੱਡੀ ਜਾਂਦੀ
ਸੋ ਆਪਾਂ ਹੁਣ ਚੱਲਦੇ ਆ ਇਸ ਸਾਈਡ ਦੀ
ਉੱਪਰ ਨੂੰ,
ਤੇ ਉੱਪਰ ਨੂੰ ਚੱਲਦੇ ਆ। ਹੁਣ ਚੱਲੀਏ ਜੀ, ਤੁਹਾਨੂੰ ਸਾਰਾ ਹੀ ਆਪਾਂ ਬਲੌਗ ਦਿਖਾ ਦਿੱਤਾ ਆ। ਇਹ ਸੀਗੀਆਂ ਭਗਤ ਸਿੰਘ ਜੀ ਦੀਆਂ ਗੱਲਾਂ ਬਾਤਾਂ, ਕਿਉਂਕਿ ਉਹਨਾਂ ਦੀਆਂ ਗੱਲਾਂ ਬਾਤਾਂ ਅਸੀਂ ਬੋਲ ਕੇ ਦੱਸ ਨਹੀਂ ਸਕਦੇ। ਜਿਹੜੇ ਗੱਲ ਕੰਮ ਉਹ ਨਹੀਂ ਕਰਦੇ,
ਵਾਰੀ ਫੇਰ ਦਿਖਾ ਦਿੰਦੇ ਆ ਤੁਹਾਨੂੰ
ਉਹ ਕੰਮ ਕਿਸੇ ਤੋਂ ਨਹੀਂ ਹੋਣੇ।
ਥੋੜਾ ਜਿਹਾ। ਤੁਸੀਂ ਆਪਣੇ ਘਰਦਿਆਂ ਨੂੰ ਤੰਗ ਕਰੋ ਤੇ ਸਾਨੂੰ ਵੀ ਦਿਖਾਓ ਆ ਕੇ।
ਸੋ ਜਿੰਨੇ ਵੀ ਦੇਖਦੇ ਆ, ਆਪਣੇ ਘਰਦਿਆਂ ਨੂੰ ਤੰਗ ਕਰੋ ਤੇ ਪਹੁੰਚੋ ਇੱਥੇ, ਕਿਉਂਕਿ ਇਹ
ਹੋਰ ਤਾਂ ਬਹੁਤ ਘੁੰਮਣ ਫਿਰਨ ਲਈ ਤੰਗ ਕਰਦੇ ਆ।
ਮਹਾਨ ਯੋਧੇ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ, ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ, ਸੋ ਮੋਢੀ ਰਹੇ ਆ ਇਹਨਾਂ ਚੀਜ਼ਾਂ ਦੇ, ਉਹ ਜ਼ਰੂਰ ਪਹੁੰਚੋ ਉਹਨਾਂ ਜਗ੍ਹਾ ਤੇ ਆ ਕੇ। ਸੋ ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਜਿੰਨੇ ਵੀ ਪੇਰੈਂਟਸ ਦੇਖਦੇ ਆ ਸਾਡੀ ਵੀਡੀਓ, ਉਹ ਆਪਣੇ ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਲੈ ਕੇ ਆਓ ਜੀ ਖਟਕੜ
ਲਾਈ ਲਾਇਬ੍ਰੇਰੀ ਵੀ ਬਣੀ ਆ ਸਾਹਮਣੇ ਉੱਥੇ ਪੜ੍ਹਾਈ ਕਰਨ ਨੂੰ।
ਹੂੰ ਖਟਕੜ ਕਲਾਂ।
ਜੋ ਵੀ ਪਿੰਡ 'ਚ ਸਹੂਲਤ ਚਾਹੀਦੀ ਨਾ, ਇਸ ਪਿੰਡ 'ਚ ਸਾਰੀ ਮੌਜੂਦ ਆ, ਜੋ ਹਰ ਇੱਕ ਪਿੰਡ 'ਚ ਚਾਹੀਦੀ ਹੈ ਸਹੂਲਤ,
ਜਿਮ, ਲਾਇਬ੍ਰੇਰੀ, ਵਾਈਫਾਈ।
ਸਭ ਕੁਝ ਮੌਜੂਦ ਆ। ਦੇਖੋ ਰਾਹ ਕਿੰਨੇ ਸੋਹਣੇ ਬਣਾਏ ਹੋਏ, ਸਾਰਾ ਪਿੰਡ ਬਹੁਤ ਸੋਹਣਾ ਬਣਾਇਆ ਪਿਆ। ਇੱਕ ਵਾਰੀ ਪਿੰਡ ਘੁੰਮੇ ਤਾਂ ਹੈ ਨਹੀਂ, ਤੂੰ ਵੀ ਆਇਆ, ਮੈਂ ਪੂਰਾ ਪਿੰਡ ਘੁੰਮ ਕੇ ਆਇਆ ਸੀ ਇੱਕ ਵਾਰੀ, ਮੁੰਡੇ ਨਾਲ ਆਇਆ ਸੀਗਾ ਮੈਂ ਪਹਿਲਾਂ।
ਤੂੰ ਤਾਂ ਮੈਨੂੰ ਪਤਾ ਤੂੰ ਘੁੰਮਿਆ ਆ। ਆਹ ਲਾਇਬ੍ਰੇਰੀ ਬਣੀ ਆ, ਹੁਣ ਇਹ ਵੀ ਕਲੋਜ਼ਡ ਆ।
ਲਾਇਬ੍ਰੇਰੀ ਬਣੀ ਹੋਆ,
ਸੌ ਦੇਖੋ ਤਸਵੀਰ ਬਣਾਈ ਆ ਸੱਤ ਦਸੰਬਰ ਉੱਨੀ ਸੌ ਅਠਾਈ ਨੂੰ, ਜਦੋਂ ਜਾਨ ਸਾਂਡਰਸ ਨੂੰ ਠਾਹ ਕਰਦੀ ਗੋਲੀ ਮਾਰੀ ਸੀ ਤੇ ਪਤਾ ਲੱਗ ਗਿਆ ਸੀਗਾ ਵੀ ਭਗਤ ਸਿੰਘ ਕੌਣ ਆ।
ਪਤਾ ਲੱਗ ਗਿਆ ਪੰਜਾਬ ਦਾ ਬੱਬਰ ਸ਼ੇਰ ਆ ਗਿਆ ਹੈ।
ਇਹ ਹੈ ਜੀ ਸਤਾਰਾਂ ਦਸੰਬਰ, ਸੱਤ ਸੋਰੀ ਸੱਤ ਦਸੰਬਰ ਕਿਹਾ ਗਿਆ, ਸਤਾਰਾਂ ਦਸੰਬਰ ਉੱਨੀ ਸੌ ਅਠਾਈ ਨੂੰ ਸਾਨ ਜਾਨ ਸਾਂਡਰਸ ਦੇ ਗੋਲੀ ਮਾਰ ਕੇ ਸੋ ਆਪਣਾ ਦੱਸਤਾ ਸੀਗਾ ਵੀ ਪੰਜਾਬ ਵਾਲੇ ਬਦਲਾ ਲੈ ਸਕਦੇ ਆ, ਤੇ ਉੱਥੋਂ ਗੋਰਿਆਂ ਨੂੰ ਫਿਰ ਡਰ ਪੈ ਗਿਆ ਸੀਗਾ ਤੇ ਉਹਨਾਂ ਨੇ ਹੌਲੀ ਹੌਲੀ ਦੇਸ਼ ਛੱਡਣ ਦਾ
ਹਾਂਜੀ, ਪਲਾਨ ਜਿਹੜਾ ਬਣਾਉਣਾ ਸ਼ੁਰੂ ਕਰਤਾ ਸੀ।
ਪਲਾਨ ਬਣਾਉਣਾ ਸ਼ੁਰੂ ਕਰਤਾ ਸੀਗਾ ਵੀ ਇਹ ਹੁਣ ਬੰਦੇ
ਇਹਨਾਂ ਨੂੰ ਪਤਾ ਲੱਗ ਗਿਆ ਜੀ ਕਿ ਮਾਹੌਲ ਗਰਮ ਹੋ ਗਿਆ ਹੈ।
ਖੜਕੂ ਹੀ ਆ, ਹੁਣ ਬੰਦੇ ਹੁਣ ਖੜਕੂ ਉੱਠਣ ਲੱਗ ਪਏ ਆ। ਸੋ ਕਈ ਵਾਰੀ ਠੰਡੀਆਂ ਗੱਲਾਂ ਨਾਲ ਨਹੀਂ ਗੱਲਬਾਤ ਬਣਨੀ ਪੈਂਦੀ, ਖੂਨ ਗਰਮ ਵੀ ਰੱਖਣਾ ਪੈਂਦਾ ਆ। ਸੋ ਇਹ ਸੀਗਾ ਜੀ ਸ਼ਹੀਦ ਭਗਤ ਸਿੰਘ ਜੀ ਦਾ ਘਰ।
ਬੈਠਣ ਨੂੰ ਕਿੰਨਾ ਸੋਹਣੀ ਜਗ੍ਹਾ ਬਣਾਈ ਪਈ ਹੈ ਰੁੱਖਾਂ ਦੇ ਥੱਲੇ, ਬਹੁਤ ਵਧੀਆ ਸਿਸਟਮ ਤਿਆਰ ਕੀਤਾ ਗਿਆ ਹੈ।
ਹੂੰ ਬੈਠਣ ਨੂੰ ਤਾਂ ਪੂਰਾ ਵਧੀਆ ਆ। ਸੋ
ਤੇ ਬਾਕੀ ਗੱਲਾਂ ਗੱਲਾਂ ਪਿੰਡ ਵਾਲਿਆਂ ਨੂੰ ਬਹੁਤ ਨਜ਼ਾਰੇ ਹੋਣੇ।
ਪਿੰਡ ਵਾਲਿਆਂ ਨੂੰ ਤਾਂ ਹੋਣਾ ਹੀ ਆ, ਸਹੂਲਤ ਹੋਣੀ ਗੌਰਮੈਂਟ ਦੀ ਮੇਨ ਫਸਟ ਪ੍ਰਾਇਓਰਟੀ ਹੋਣੀ ਇਹ ਪਿੰਡ। ਹਰੇਕ ਪਿੰਡ 'ਚ ਹੀ ਆ ਯਾਰ, ਐਸੀ ਗੱਲ ਨਹੀਂ, ਹਰੇਕ ਪਿੰਡ 'ਚ ਹੀ ਆ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ। ਸੋ ਸਮਾਂ ਹੁਣ ਬਹੁਤ ਜਿਹੜਾ ਹੋ ਰਿਹਾ ਜ਼ਿਆਦੇ। ਸੋ ਮਿਲਾਂਗੇ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਸੋ ਅੱਜ ਦਾ ਬਲੌਗ ਕਰਦੇ ਹਾਂ ਅਸੀਂ ਇੱਥੇ ਹੀ ਸਮਾਪਤ। ਧੰਨਵਾਦ। ਸੋ ਬਾਏ, ਨਵੇਂ ਬਲੌਗ 'ਚ ਮਿਲਦੇ ਹਾਂ, ਬਾਏ।